ਆਜੋ ਭਰਾਵੋ, ਦੇਖੋ ਤੁਹਾਨੂੰ ਕਿਵੇਂ ਕੈਂਸਰ ਵੰਡਿਆ ਜਾ ਰਿਹਾ ਹੈ। ਆਹ ਦੇਖੋ ਸਬਜ਼ੀਆਂ ਜਿਹੜੀਆਂ ਮੰਨ ਕੇ ਚੱਲੀਏ ਆਪਣੇ ਪਸ਼ੂ ਨਹੀਂ ਖਾਂਦੇ, ਇਹ ਸਬਜ਼ੀਆਂ ਜਿਹੜੇ ਆਹ ਰੇਹੜੀਆਂ ਵਾਲੇ ਆ ਨਾ, ਇਹੋ ਜਿਹੀਆਂ ਬਣਾ ਕੇ ਖਵਾਉਂਦੇ ਆ, ਆਪਣੇ ਪਸ਼ੂ ਨਹੀਂ ਖਾਂਦੇ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਕਿਵੇਂ ਕੈਂਸਰ ਵੰਡਿਆ ਜਾ ਰਿਹਾ ਹੈ। ਜਿਹੜੀ ਫਲੱਸ਼ 'ਚ ਇਹ ਲੈਟਰਿਨ ਜਾਂਦੇ ਆ, ਉਹੀ ਫਲੱਸ਼ ਦੇਖੋ ਢੱਕਣ ਨਾਲ ਢੱਕੀ ਹੋਈ ਆ ਕੰਜਰ ਦੇ ਨੇ, ਜਿਹੜਾ ਸਬਜ਼ੀ ਵਾਲੇ ਅਮ, ਸਬਜ਼ੀ ਵਾਲੀ ਦੇਗ ਦੇ ਉੱਤੇ ਦਿੱਤਾ ਹੁੰਦਾ ਹੈ। ਤੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ, ਬੱਚੇ ਇਹਨਾਂ ਤੋਂ ਬਚ ਸਕਣ, ਬੱਚੇ ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਰੱਖਣ। ਜਿਹੜਾ ਇਹ ਜਮਾਂ ਨਿਰਾ ਕੈਂਸਰ ਵੰਡ ਰਹੇ ਆ। ਤੁਸੀਂ ਆ ਕੇ ਦੇਖੋ ਕਿਹੋ ਜਿਹਾ ਸੜਿਆ ਤੇਲ ਤੇ ਕਿਹੋ ਜਿਹੀਆਂ ਸੜੀਆਂ ਕੜਾਹੀਆਂ, ਪਤਾ ਨਹੀਂ ਕਿੱਦਾਂ ਦੀਆਂ ਧੋਤੀਆਂ ਕਿ ਨਹੀਂ ਧੋਤੀਆਂ ਇਹਨਾਂ ਨੇ। ਬਾਈ ਜੀ, ਇਹੋ ਜਿਹਾ ਖਾਣੇ ਨਾਲੋਂ ਸੌ ਗੁਣਾ ਚੰਗਾ ਆਪਦੇ ਘਰ ਦਾ ਸਾਦਾ ਖਾਣਾ ਖਾ ਲਓ। ਇਹ ਲੋਕ ਨਿਰਾ ਕੈਂਸਰ ਵੰਡ ਰਹੇ ਆ ਪੰਜਾਬ ਨੂੰ, ਨਿਰਾ ਕੈਂਸਰ ਬਿਮਾਰੀਆਂ ਦਾ ਘਰ ਹੈ ਇਹ। ਆਜੋ ਤੁਹਾਨੂੰ ਦਿਖਾਉਣੇ ਆ। ਦੇਖੋ ਜਿਹੜੇ ਆ ਰੋਲ ਜੇ ਖਾਣ ਦੇ ਸ਼ੌਕੀਨ ਹੈ ਹਨਾ, ਤੇ ਜਿਹੜੇ ਮੰਨ ਕੇ ਮੋਮੋ ਹੀ ਖਾਣ ਦੇ ਸ਼ੌਕੀਨ ਆ, ਦੇਖੋ ਕਿਵੇਂ ਬਣਾ ਬਣਾ ਕੇ ਕਿਵੇਂ ਇਹਨਾਂ ਨੇ ਧਰ ਰੱਖੇ ਆ, ਠੀਕ ਹੈ ਕਿ ਨਹੀਂ? ਉੱਥੇ ਹੀ ਸੌਂਦੇ ਆ, ਉੱਥੇ ਹੀ ਪੈਂਦੇ ਆ, ਉਹੀ ਉੱਥੇ ਹੀ ਲੈਟਰਿੰਗ ਵਾਲੇ ਹੱਥ ਧੋਂਦੇ ਆ, ਉਸੇ ਟੂਟੀ ਤੋਂ ਪਾਣੀ ਵਰਤਦੇ ਆ। ਐਡੂ ਸ਼ਰਮ ਵਾਲੀ ਗੱਲ ਹੋਊ ਯਾਰ ਕੋਈ? ਤੁਸੀਂ ਆ ਮੋਮੋ ਹੀ ਦੇਖੋ, ਜਿਹੜੇ ਮੋਮੋ ਖਾਣ ਦੇ ਸ਼ੌਕੀਨ ਹੈ ਨਾ, ਆਹ ਦੇਖੋ ਯਾਰ ਕਮਾਲ ਦੀ ਗੱਲ ਹੈ। ਇਹ ਲੋਕ ਆਹ ਸੜਿਆ ਤੇਲ ਦੇਖਿਓ, ਆ ਦੇਖੋ ਯਾਰ ਕਿਵੇਂ ਰੰਗ ਰੁੰਗ ਜਾ ਤੇ ਆ ਸੜਿਆ ਤੇਲ ਦੇਖੋ, ਜਿਹੜੇ ਤੇਲ ਦੇ ਵਿੱਚ ਮੋਮੋਜ਼ ਤਲਦੇ ਆ ਜਾਂ ਮੰਨ ਕੇ ਚੱਲੀਏ ਆ ਚੀਜ਼ਾਂ ਬਣਾਉਂਦੇ ਆ। ਦੇਖੋ ਆ ਕਰੀਮ ਰੋਲ, ਰੋਲ ਕਹਿੰਦੇ ਹੁੰਦੇ ਆ ਜਿਹੜੇ ਚਿਕਨ ਰੋਲ। ਤੇ ਤੁਹਾਨੂੰ ਅੱਗੇ ਚਿਕਨ ਦਿਖਾਉਂਦੇ ਹੋ, ਦਿਖਾਉਂਦੇ ਆ ਕਾਹਦਾ, ਪਸ਼ੂਆਂ ਦਾ, ਪਸ਼ੂਆਂ ਦਾ ਮੀਟ ਪਾ ਕੇ ਖਵਾਉਂਦੇ ਆ ਬਾਈ ਤੁਹਾਨੂੰ ਜਿਹੜੇ ਆ ਚਿਕਨ ਰੋਲ ਖਾਂਦੇ ਆ। ਦੇਖੋ ਸੌਸ ਭੈਣ ਦੀ ਨੰਗੀ ਪਈ ਐ, ਠੀਕ ਹੈ, ਕਿੰਨੀਆਂ ਮੱਖੀਆਂ ਡਿੱਗਦੀਆਂ ਹੋਣਗੀਆਂ ਇਹਦੇ 'ਚ, ਕੀ ਕੁਛ ਹੁੰਦਾ ਹੋਊ, ਕਿੰਨਾ ਗੰਦ ਪੈਂਦਾ ਹੋਊ। ਤੇ ਉੱਥੇ ਹੀ ਸੌਂ ਜਾਂਦੇ ਆ, ਉੱਥੇ ਹੀ ਉਹ ਕਰੀ ਜਾਂਦੇ ਆ ਕੰਜਰ ਦੇ, ਏਡੇ ਸੜਿਆ ਕੰਮ ਬਾਈ। ਮੈਂ ਨਾ ਦ- ਜਿਹੜੇ ਭਰਾ ਦੇ ਆ ਦੇਖੋ ਰੋਲ, ਜਿਹੜੇ ਚਿਕਨ ਰੋਲ ਕਹਿ ਦਿੰਦੇ ਹੋ ਤੁਸੀਂ, ਠੀਕ ਹੈ ਨਾ, ਤੇ ਤੁਹਾਨੂੰ ਚਿਕਨ ਵੀ ਦਿਖਾਵਾਂਗੇ। ਜਿਹੜੇ ਆ ਖਾਂਦੇ ਆ ਨਾ ਭਰਾਵੋ ਰੇਹੜੀਆਂ ਤੋਂ, ਓਏ ਭਰਾਵੋ ਬਚ ਜੋ, ਇਹ ਨਿਰੀ ਬਿਮਾਰੀ ਆ ਓਏ ਨਿਰੀ। ਆਹ ਦੇਖੋ ਉੱਤੇ ਪਏ ਆ ਭੈਣ ਦੇ ਆ ਤੇ ਥੱਲੇ ਆ ਚਿਕਨ ਰੋਲ ਵਾਲਾ ਸੋਡਾ ਉਹ ਕਰ ਰੱਖਿਆਗਾ, ਵਿੱਚੇ ਕਰੀਮ ਰੋਲ ਆ, ਵਿੱਚੇ ਚਿਕਨ ਰੋਲ ਆ, ਵਿੱਚੇ ਕੁਛ ਆ, ਵਿੱਚੇ ਕੁਛ ਆ, ਠੀਕ ਹੈ ਨਾ। ਭਰਾਵੋ ਨਾ ਖਾਇਆ ਕਰੋ ਇਹਨਾਂ ਤੋਂ, ਬਚ ਜੋ ਇਹਨਾਂ ਤੋਂ। ਮੇਰੀ ਗੱਲ ਸੁਣ, ਨਿਰੀ ਬਿਮਾਰੀ ਵੰਡੀ ਜਾਂਦੇ ਆ ਪੰਜਾਬ ਨੂੰ ਇਹ, ਜਮਾ ਨਿਰੀ ਬਿਮਾਰੀ। ਤੇ ਮੀਟ ਦਿਖਾਈਏ ਨਾ ਤੁਹਾਨੂੰ, ਪਸ਼ੂਆਂ ਦਾ ਮੀਟ ਆ ਬਾਈ, ਕਿਲੋ ਕਿਲੋ ਡੇਢ ਡੇਢ ਕਿਲੋ ਦੇ ਪੀਸ ਆ। ਗੋਭੀ ਨਾ ਆਪਣੇ ਪਸ਼ੂ ਨਹੀਂ ਖਾਂਦੇ, ਜਿਹੜੀ ਗੋਭੀ ਇਹਨਾਂ ਨੇ ਮੰਨ ਕੇ ਚੱਲੀਏ ਇਹਦੇ ਵਿੱਚ ਪਾਉਂਦੇ ਆ ਸਲਾਦ ਸਲੂਦ ਦੇ ਮਾਰੇ, ਠੀਕ ਹੈ ਕਿ ਨਹੀਂ? ਤੇ ਆਜੋ ਤੁਹਾਨੂੰ ਦਿਖਾਉਨੇ ਆ ਚਿਕਨ ਅੱਗੇ। ਚਿਕਨ ਜਿਹੜਾ ਤੁਹਾਨੂੰ ਦਿਖਾਵਾਂਗੇ ਨਾ ਬਾਈ, ਕਿਲੋ ਕਿਲੋ ਦੇ ਪੀਸ ਹੈ, ਇੱਕ ਪੀਸ ਕਿਲੋ ਦਾ। ਹੁਣ ਕਿਲੋ ਦਾ ਕੁੱਕੜ ਦਾ ਪੀਸ ਤਾਂ ਹੋ ਨਹੀਂ ਸਕਦਾ ਜਾਂ ਬੱਕਰੇ ਦਾ ਹੋ ਨਹੀਂ ਸਕਦਾ। ਦੇਖੋ ਯਾਰ ਕਿੱਡੇ ਕਿੱਡੇ ਪੀਸ ਹੈ। ਇਹਨੂੰ ਬਰੀਕ ਕੱਟ ਕੇ ਮੁੜ ਕੇ ਫੇਰ ਉਹਦੇ ਵਿੱਚ ਪਾਇਆ ਜਾਂਦਾ। ਇਹ ਪਸ਼ੂਆਂ ਦਾ ਮੀਟ ਹੀ ਹੋ ਸਕਦਾ ਹੈ, ਠੀਕ ਹੈ ਕਿ ਨਹੀਂ? ਗਧੇ ਦਾ, ਘੋੜੇ ਦਾ ਜਾਂ ਮੱਝ ਦਾ ਜਾਂ ਗਾਂ ਦਾ, ਇਹੋ ਜਿਹਾ ਮੀਟ ਹੀ ਹੋ ਸਕਦਾ। ਏਡੇ ਏਡੇ ਪੀਸ ਊਂ ਮੀਟ ਦੇ ਤਾਂ ਆਪਾਂ ਦੇਖੇ ਨਹੀਂ, ਆਪਾਂ ਕਿਹੜਾ ਮਾਊ ਹੈਗੇ।
ਯਾਰ ਉੱਥੇ ਹੀ ਖਾਈ ਜਾਂਦੇ, ਉੱਥੇ ਹੀ ਅੱਗੀ ਜਾਂਦੇ, ਉੱਥੇ ਹੀ ਸਮਾਨ ਬਣਾਈ ਜਾਂਦੇ ਆ। ਇਦੂੰ ਯਾਰ ਸ਼ਰਮ ਵਾਲੀ ਗੱਲ ਹੋਊ ਪੰਜਾਬ ਵਾਸਤੇ? ਆਹ ਕੁਛ ਖਾਂਦੇ ਹੋ ਪੰਜਾਬੀ ਹੋ ਤੁਸੀਂ? ਉਹ ਨੱਕ ਡਬੋ ਕੇ ਮਰ ਜਾਓ ਯਾਰ। ਪਹਿਲਾਂ ਤਾਂ ਇਹਨਾਂ ਦੀਆਂ ਰੇਹੜੀਆਂ ਹੀ ਨਹੀਂ ਲੱਗਣ ਦਿੱਤੀਆਂ ਜਾਣੀਆਂ ਚਾਹੀਦੀਆਂ, ਠੀਕ ਹੈ ਕਿ ਨਹੀਂ? ਆ ਜਾਓ, ਆਹ ਦੇਖੋ ਫੇਰ ਇੱਧਰ ਹੋਰ ਪਏ ਆ ਮੀਟ ਦੇ ਪੀਸ, ਦੇਖੋ ਕਿਲੋ ਕਿਲੋ ਦੇ ਯਾਰ ਪੀਸ। ਕਮਾਲ ਦੀ ਗੱਲ ਆ, ਐਡਾ ਪੀਸ ਕਿਹੜੇ ਜਾਨਵਰ ਦਾ ਹੋਊਗਾ? ਤੁਸੀਂ ਆਪ ਹੀ ਦੱਸ ਦਿਓ ਵੀ ਐਡੇ ਐਡੇ ਪੀਸ ਕਿਸੇ ਕੁੱਕੜ ਦੇ ਨਹੀਂ ਹੁੰਦੇ, ਕੁ- ਬੱਕਰੇ ਦੇ ਨਹੀਂ ਹੁੰਦੇ, ਇਹ ਤਾਂ ਹੋਰ ਪਸ਼ੂਆਂ ਦੇ ਹੀ ਹੋ ਸਕਦੇ ਆ। ਹੋ ਸਕਦਾ ਕੋਈ ਗਾਂ ਵੱਢੀ ਹੋਵੇ ਇਹਨਾਂ ਨੇ, ਠੀਕ ਹੈ ਕਿ ਨਹੀਂ? ਭਰਾਵੋ ਬਚ ਜੋ ਜੇ ਬਚੀ ਦਾ। ਕਮੈਂਟ 'ਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ ਤੇ ਦੱਸਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਇਹੋ ਜਿਹੇ ਸਮਾਨ ਤੋਂ ਬੱਚਿਆਂ ਨੂੰ ਬਚਾਇਆ ਕਰੋ। ਜਿਹੜੇ ਬੱਚੇ ਖਾਣ ਦੇ ਸ਼ੌਕੀਨ ਆ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹੋਰ ਜਿਹੜੇ ਭੈਣ ਭਰਾ ਇਹੋ ਜਿਹਾ ਮਟੀਰੀਅਲ ਖਾਂਦੇ ਆ, ਉਹ ਬਚ ਸਕਣ। ਇਹੋ ਜਿਹੇ ਗੰਦੇ ਲੋਕਾਂ ਤੋਂ ਕਦੇ ਨਾ ਕੋਈ ਚੀਜ਼ ਖਾਇਆ ਕਰੋ ਭਰਾਵੋ। ਆਪਦੇ ਪੰਜਾਬੀ ਬੰਦੇ ਨੂੰ ਦੇਖ ਲਿਆ ਕਰੋ, ਉਹ ਇੰਨੀ ਗੰਦ ਤਾਂ ਨਹੀਂ ਪਾਉਂਦਾ, ਠੀਕ ਹੈ ਲੇਕਿਨ ਨਹੀਂ? ਆਪਦਾ ਘਰੇ ਸਿੰਪਲ ਖਾਣਾ ਖਾਇਆ ਕਰੋ, ਘਰੇ ਬਣਾ ਕੇ ਖਾ ਲਓ ਜੇ ਕੋਈ ਚੀਜ਼ ਖਾਣੀ ਹੈ, ਪਰ ਇਹੋ ਜਿਹੇ ਲੋਕਾਂ ਨਾਲੋਂ ਸੌ ਗੁਣਾ ਚੰਗਾ ਯਾਰ ਤੁਸੀਂ ਆਪਦੇ ਘਰੇ ਜੋ ਮਰਜ਼ੀ ਬਣਾ ਕੇ ਖਾ ਲਓ, ਪਰ ਇਹਨਾਂ ਤੋਂ ਨਾ ਖਾਇਆ ਕਰੋ ਯਾਰ, ਇਹ ਬਹੁਤ ਗੰਦੇ ਲੋਕ ਹੈ। ਓਏ ਉਸੇ ਟੂਟੀ ਤੋਂ ਮੰਨ ਕੇ ਚੱਲੀ ਫਲੱਸ਼ ਵਾਲੇ ਹੱਥ ਧੋਈ ਜਾਂਦੇ ਆ, ਉਸੇ ਟੂਟੀ ਤੋਂ ਪਾਣੀ ਭਰ ਕੇ ਮੰਨ ਕੇ ਚੱਲੀ ਅੱਗੇ ਮਟੀਰੀਅਲ ਆਟੇ 'ਚ ਪਾਈ ਜਾਂਦੇ ਆ, ਉਸੇ ਢੱਕਣ ਨਾਲ ਮੰਨ ਕੇ ਚੱਲੀ ਉਹ ਢੱਕਦੇ ਹੈਗੇ, ਟਰੇ ਕਹਿ ਦਿਓ ਜਾਂ ਦੇਗਾ ਕਹਿ ਦਿਓ, ਉਸੇ ਢੱਕਣ ਨੂੰ ਫਲੱਸ਼ ਵਾਲੇ ਮੋਰੇ ਜੇ ਤੇ ਦੇ ਰੱਖਿਆ ਵੀ ਇਹਦੇ ਚੋਂ ਸਮੈਲ ਨਾ ਆਵੇ ਯਾਰ। ਐਦੂ ਕੋਈ ਘਟੀਆ ਗੱਲ ਹੋ ਸਕਦੀ ਹੈ? ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਤੇ ਵੀਡੀਓ ਸ਼ੇਅਰ ਕਰਿਓ ਤਾਂ ਜੋ ਹੋਰ ਭਰਾ ਇਹਨਾਂ ਤੋਂ ਬਚ ਸਕਣ।